ਦੇਖੋ ਜੀ, ਘਟਨਾ ਹੈ ਸਾਡੇ ਬੜੇ ਅਜ਼ੀਜ਼ ਨੇ ਆਪਣੇ ਜੁੱਧਵੀਰ ਜੀ, ਤੇ ਇੱਕ ਜਿੱਥੋਂ ਤੱਕ ਪਤਾ ਲੱਗਾ ਕਿ ਇੱਕ ਨਵੇਂ ਪਿੰਡ ਜਿਹੜਾ ਰਾਜੀਨਾਮਾ ਕਰਾਉਣ ਕਿਸੇ ਦੇ ਘਰ ਗਏ ਆ, ਉੱਥੇ ਕੋਈ ਸ਼ਰਾਰਤੀ ਅਨਸਰਾਂ ਨੇ ਜਿਹੜਾ ਇਹਨਾਂ ਨੂੰ ਇਕੱਲੇ ਨੂੰ ਦੇਖ ਕੇ ਜਿਹੜਾ ਇਹਨਾਂ ਤੇ ਹਮਲਾ ਕਰਤਾ। ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਜੇ ਇਹੀ ਸਿਸਟਮ ਇੱਕ ਮੋਹਤਬਰ ਬੰਦਿਆਂ ਵਾਸਤੇ ਹੋਣ ਲੱਗ ਪਵੇ ਤੇ ਫਿਰ ਜਿਹੜਾ ਮਾਹੌਲ ਹੈ ਇਹ ਖਰਾਬ ਹੀ ਹੁੰਦਾ ਜਾਣਾ ਤਕਰੀਬਨ। ਤੇ ਲੋਕ ਫਿਰ ਕਿੱਦਾਂ ਲੋਕਾਂ ਦੇ ਵਿੱਚ ਜਾਣਗੇ ਸਿਆਸੀ ਲੋਕ, ਤੇ ਕਿੱਦਾਂ ਲੋਕਾਂ ਦੇ ਵਿੱਚ ਰਾਜੀਨਾਮੇ ਕਰਾਉਣਗੇ ਜਾ ਕੇ? ਬੜੀ ਮਾੜੀ ਗੱਲ ਹੈ। ਤੇ ਜੋ ਵੀ ਪ੍ਰਸ਼ਾਸਨ ਨੇ ਇਹਦੀ ਕਰਨਾ, ਦੇਖ ਸੁਣ ਕੇ ਇਹਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ ਤੇ ਜੋ ਬਣਦੀ ਕਾਰਵਾਈ ਦੀ ਕੀਤੀ ਜਾਵੇ।
ਸਰਪੰਚ ਨਹੀਂ ਆਏ?
ਹਾਂਜੀ।
ਕਿਹੜੇ ਪਿੰਡ ਦਾ?
ਤੇ ਜੀਪਰ ਤੋਂ ਜੀ।
ਪੇਸ਼ੈਂਟ ਦੀ ਹਾਲਤ ਕੀ ਹੈ?
ਪੇਸ਼ੈਂਟ ਪੋਸਟ ਅਸੌਲਟ ਆਇਆ ਸੀਗਾ ਤੇ ਪੇਸ਼ੈਂਟ ਦੇ ਮੈਸਿਵ ਬਲੀਡਿੰਗ ਸੀਗੀ ਜਦੋਂ ਸਾਡੇ ਕੋਲ ਆਇਆ। ਅਸੀਂ ਪ੍ਰੀਲਿਮਿਨਰੀ ਟ੍ਰੀਟਮੈਂਟ ਦੇ ਦਿੱਤੀ ਹੈਗੀ ਹੈ। ਆਰਥੋਪੈਡਿਸ਼ਨ ਦੇਖ ਲਿਆ ਡਾਕਟਰ ਸਾਹਿਬ ਨੇ ਆ ਕੇ ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਲਿਆ ਬੇਸਿਕਲੀ।
ਉਹਦੇ ਕਿਹੜੇ ਕਿਹੜੇ ਸੱਟਾਂ ਲੱਗੀਆਂ?
ਉਹਦੇ ਮੇਨਲੀ ਫ੍ਰੈਕਚਰਸ ਨੇ ਇੱਕ ਦੋ, ਡਾਕਟਰ ਸਾਹਿਬ ਨੇ ਦੇਖ ਲਿਆ, ਐਡਮਿਟ ਕਰ ਲਿਆ ਉਹਨਾਂ ਨੂੰ।
ਸਰ, ਕੀ ਹਾਲਤ ਹੈ ਇਸ ਵੇਲੇ ਮਰੀਜ਼ ਦੀ?
ਠੀਕ ਹੈ ਪੇਸ਼ੈਂਟ ਹੈਮੋਡਾਇਨਾਮਿਕ।
ਦੇਖੋ ਜੀ, ਘਟਨਾ ਹੈ ਸਾਡੇ ਬੜੇ ਅਜ਼ੀਜ਼ ਨੇ ਆਪਣੇ ਜੁੱਧਵੀਰ ਜੀ, ਤੇ ਇੱਕ ਜਿੱਥੋਂ ਤੱਕ ਪਤਾ ਲੱਗਾ ਕਿ ਇੱਕ ਨਵੇਂ ਪਿੰਡ ਜਿਹੜਾ ਰਾਜੀਨਾਮਾ ਕਰਾਉਣ ਕਿਸੇ ਦੇ ਘਰ ਗਏ ਆ, ਉੱਥੇ ਕੋਈ ਸ਼ਰਾਰਤੀ ਅਨਸਰਾਂ ਨੇ ਜਿਹੜਾ ਇਹਨਾਂ ਨੂੰ ਇਕੱਲੇ ਨੂੰ ਦੇਖ ਕੇ ਜਿਹੜਾ ਇਹਨਾਂ ਤੇ ਹਮਲਾ ਕਰਤਾ। ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਜੇ ਇਹੀ ਸਿਸਟਮ ਇੱਕ ਮੋਹਤਬਰ ਬੰਦਿਆਂ ਵਾਸਤੇ ਹੋਣ ਲੱਗ ਪਵੇ ਤੇ ਫਿਰ ਜਿਹੜਾ ਮਾਹੌਲ ਹੈ ਇਹ ਖਰਾਬ ਹੀ ਹੁੰਦਾ ਜਾਣਾ ਤਕਰੀਬਨ। ਤੇ ਲੋਕ ਫਿਰ ਕਿੱਦਾਂ ਲੋਕਾਂ ਦੇ ਵਿੱਚ ਜਾਣਗੇ ਸਿਆਸੀ ਲੋਕ, ਤੇ ਕਿੱਦਾਂ ਲੋਕਾਂ ਦੇ ਵਿੱਚ ਰਾਜੀਨਾਮੇ ਕਰਾਉਣਗੇ ਜਾ ਕੇ? ਬੜੀ ਮਾੜੀ ਗੱਲ ਹੈ। ਤੇ ਜੋ ਵੀ ਪ੍ਰਸ਼ਾਸਨ ਨੇ ਇਹਦੀ ਕਰਨਾ, ਦੇਖ ਸੁਣ ਕੇ ਇਹਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ ਤੇ ਜੋ ਬਣਦੀ ਕਾਰਵਾਈ ਦੀ ਕੀਤੀ ਜਾਵੇ।
ਸਰਪੰਚ ਨਹੀਂ ਆਏ?
ਹਾਂਜੀ।
ਕਿਹੜੇ ਪਿੰਡ ਦਾ?
ਤੇ ਜੀਪਰ ਤੋਂ ਜੀ।
ਪੇਸ਼ੈਂਟ ਦੀ ਹਾਲਤ ਕੀ ਹੈ?
ਪੇਸ਼ੈਂਟ ਪੋਸਟ ਅਸੌਲਟ ਆਇਆ ਸੀਗਾ ਤੇ ਪੇਸ਼ੈਂਟ ਦੇ ਮੈਸਿਵ ਬਲੀਡਿੰਗ ਸੀਗੀ ਜਦੋਂ ਸਾਡੇ ਕੋਲ ਆਇਆ। ਅਸੀਂ ਪ੍ਰੀਲਿਮਿਨਰੀ ਟ੍ਰੀਟਮੈਂਟ ਦੇ ਦਿੱਤੀ ਹੈਗੀ ਹੈ। ਆਰਥੋਪੈਡਿਸ਼ਨ ਦੇਖ ਲਿਆ ਡਾਕਟਰ ਸਾਹਿਬ ਨੇ ਆ ਕੇ ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਲਿਆ ਬੇਸਿਕਲੀ।
ਉਹਦੇ ਕਿਹੜੇ ਕਿਹੜੇ ਸੱਟਾਂ ਲੱਗੀਆਂ?
ਉਹਦੇ ਮੇਨਲੀ ਫ੍ਰੈਕਚਰਸ ਨੇ ਇੱਕ ਦੋ, ਡਾਕਟਰ ਸਾਹਿਬ ਨੇ ਦੇਖ ਲਿਆ, ਐਡਮਿਟ ਕਰ ਲਿਆ ਉਹਨਾਂ ਨੂੰ।
ਸਰ, ਕੀ ਹਾਲਤ ਹੈ ਇਸ ਵੇਲੇ ਮਰੀਜ਼ ਦੀ?
ਠੀਕ ਹੈ ਪੇਸ਼ੈਂਟ ਹੈਮੋਡਾਇਨਾਮਿਕ।
ਦੇਖੋ ਜੀ, ਘਟਨਾ ਹੈ ਸਾਡੇ ਬੜੇ ਅਜ਼ੀਜ਼ ਨੇ ਆਪਣੇ ਜੁੱਧਵੀਰ ਜੀ, ਤੇ ਇੱਕ ਜਿੱਥੋਂ ਤੱਕ ਪਤਾ ਲੱਗਾ ਕਿ ਇੱਕ ਨਵੇਂ ਪਿੰਡ ਜਿਹੜਾ ਰਾਜੀਨਾਮਾ ਕਰਾਉਣ ਕਿਸੇ ਦੇ ਘਰ ਗਏ ਆ, ਉੱਥੇ ਕੋਈ ਸ਼ਰਾਰਤੀ ਅਨਸਰਾਂ ਨੇ ਜਿਹੜਾ ਇਹਨਾਂ ਨੂੰ ਇਕੱਲੇ ਨੂੰ ਦੇਖ ਕੇ ਜਿਹੜਾ ਇਹਨਾਂ ਤੇ ਹਮਲਾ ਕਰਤਾ। ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਜੇ ਇਹੀ ਸਿਸਟਮ ਇੱਕ ਮੋਹਤਬਰ ਬੰਦਿਆਂ ਵਾਸਤੇ ਹੋਣ ਲੱਗ ਪਵੇ ਤੇ ਫਿਰ ਜਿਹੜਾ ਮਾਹੌਲ ਹੈ ਇਹ ਖਰਾਬ ਹੀ ਹੁੰਦਾ ਜਾਣਾ ਤਕਰੀਬਨ। ਤੇ ਲੋਕ ਫਿਰ ਕਿੱਦਾਂ ਲੋਕਾਂ ਦੇ ਵਿੱਚ ਜਾਣਗੇ ਸਿਆਸੀ ਲੋਕ, ਤੇ ਕਿੱਦਾਂ ਲੋਕਾਂ ਦੇ ਵਿੱਚ ਰਾਜੀਨਾਮੇ ਕਰਾਉਣਗੇ ਜਾ ਕੇ? ਬੜੀ ਮਾੜੀ ਗੱਲ ਹੈ। ਤੇ ਜੋ ਵੀ ਪ੍ਰਸ਼ਾਸਨ ਨੇ ਇਹਦੀ ਕਰਨਾ, ਦੇਖ ਸੁਣ ਕੇ ਇਹਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ ਤੇ ਜੋ ਬਣਦੀ ਕਾਰਵਾਈ ਦੀ ਕੀਤੀ ਜਾਵੇ।
ਸਰਪੰਚ ਨਹੀਂ ਆਏ?
ਹਾਂਜੀ।
ਕਿਹੜੇ ਪਿੰਡ ਦਾ?
ਤੇ ਜੀਪਰ ਤੋਂ ਜੀ।
ਪੇਸ਼ੈਂਟ ਦੀ ਹਾਲਤ ਕੀ ਹੈ?
ਪੇਸ਼ੈਂਟ ਪੋਸਟ ਅਸੌਲਟ ਆਇਆ ਸੀਗਾ ਤੇ ਪੇਸ਼ੈਂਟ ਦੇ ਮੈਸਿਵ ਬਲੀਡਿੰਗ ਸੀਗੀ ਜਦੋਂ ਸਾਡੇ ਕੋਲ ਆਇਆ। ਅਸੀਂ ਪ੍ਰੀਲਿਮਿਨਰੀ ਟ੍ਰੀਟਮੈਂਟ ਦੇ ਦਿੱਤੀ ਹੈਗੀ ਹੈ। ਆਰਥੋਪੈਡਿਸ਼ਨ ਦੇਖ ਲਿਆ ਡਾਕਟਰ ਸਾਹਿਬ ਨੇ ਆ ਕੇ ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਲਿਆ ਬੇਸਿਕਲੀ।
ਔਰ ਕਿਹੜੇ ਕਿਹੜੇ ਸੱਟਾਂ ਲੱਗੀਆਂ?
ਉਹਦੇ ਮੇਨਲੀ ਫ੍ਰੈਕਚਰਸ ਨੇ ਇੱਕ ਦੋ, ਡਾਕਟਰ ਸਾਹਿਬ ਨੇ ਦੇਖ ਲਿਆ, ਐਡਮਿਟ ਕਰ ਲਿਆ ਉਹਨਾਂ ਨੂੰ।
ਸਰ, ਕੀ ਹਾਲਤ ਹੈ ਇਸ ਵੇਲੇ ਮਰੀਜ਼ ਦੀ?
ਠੀਕ ਹੈ ਪੇਸ਼ੈਂਟ ਹੈਮੋਡਾਇਨਾਮਿਕ।